ਪੰਜਾਬ, ਹਰਿਆਣਾ ਜਾਂ ਪੂਰੇ ਭਾਰਤ ਦੇਸ਼ ਦੀ ਗੱਲ ਕਰ ਲਈਏ, ਪਖੰਡੀ ਬਾਬੇ ਇੱਟ ਪੁੱਟੋ ਤੇ ਨਿਕਲ ਆਉਂਦੇ ਹੈਗੇ ਨੇ। ਰਾਮ ਰਹੀਮ ਦੀ ਗੱਲ ਕਰ ਲਈਏ, ਚਾਹੇ ਜਿਹੜੇ ਰਾਮਪਾਲ ਨੇ ਉਹਨਾਂ ਦਾ ਵਿਵਾਦ, ਚਾਹੇ ਆਸਾਰਾਮ ਉਹ ਜੇਲ੍ਹ ਦੇ ਵਿੱਚ, ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਇਹ ਮੈਨੂੰ ਲੱਗਦਾ ਸ਼ਾਇਦ ਉਹਨੇ ਉਮੀਦ ਵੀ ਨਹੀਂ ਕੀਤੀ ਹੋਣੀ। ਸੁਣਿਆ ਕਿਹਾ ਇਹ ਜਾ ਰਿਹਾ ਕਿ ਜਦੋਂ ਕੋਰਟ ਦੇ ਵਿੱਚ ਉਹਨੂੰ ਸਜ਼ਾ ਸੁਣਾਈ ਗਈ, ਉਹ ਕਹਿੰਦੇ ਜੀ ਮੈਨੂੰ ਮਾਫ ਕਰ ਦਿਓ, ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੇ ਜਿਹੜੀ ਲੱਤ ਦੇ ਵਿੱਚ ਰਾਡ ਪਈ ਹੋਈ ਹੈ।
ਦੇਖੋ, ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪੰਜਾਬ ਦੀ ਬੀਬੀਆਂ ਨੂੰ ਜਾਂ ਇਸ ਖਿੱਤੇ ਦੀਆਂ ਬੀਬੀਆਂ ਨੂੰ ਦੂਜੀ ਤੀਜੀ ਵਾਰ ਸਬਕ ਮਿਲਿਆ। ਰਾਮਪਾਲ ਦਾ ਇਹ ਮਸਲਾ ਸੀ, ਉਹ ਸਿਰਸੇ ਵਾਲਾ ਜਿਹੜਾ ਬਲਾਤਕਾਰੀ ਕਾਤਲ ਬਾਬਾ ਉਹ ਮਸਲਾ ਹੈ, ਇਹ ਬਜਿੰਦਰ ਵਾਲਾ। ਬੀਬੀਆਂ ਫਿਰ ਵੀ ਇਹਨਾਂ ਡੇਰਿਆਂ ਦੇ ਵਿੱਚ ਜਾਂਦੀਆਂ, ਬੀਬੀਆਂ ਦੇ ਪਿੱਛੇ ਬੰਦਿਆਂ ਨੂੰ ਵੀ ਜਾਣਾ ਪੈਂਦਾ ਹੈਗਾ। ਇਹ ਰੱਬ, ਇਹ ਜਿਹੜੇ ਪਖੰਡੀ ਬਾਬੇ ਨੇ, ਜਿਹੜੇ ਸਾਰੇ ਪਖੰਡੀ ਨੇ, ਜਿਹੜੇ ਸਾਡੇ ਇੰਨੇ ਧਾਰਮਿਕ ਗ੍ਰੰਥ ਨੇ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਲਈਏ, ਭਗਵਤ ਗੀਤਾ ਦੀ ਗੱਲ ਕਰ ਲਈਏ, ਬਾਈਬਲ ਦੀ ਕਰ ਲਈਏ, ਚਲੋ ਜਿਹੜੇ ਕੁਰਾਨੇ ਸ਼ਰੀਫ ਦੀ ਕਰਨੀ, ਸ਼ਾਇਦ ਮੁਸਲਮ ਲੇਡੀ ਘੱਟ ਨਹੀਂ ਜਾਂਦੀਆਂ ਹੈਗੀਆਂ ਜਿੰਨੀਆਂ ਇਸ ਧਰਮ ਦੀਆਂ ਬੀਬੀਆਂ ਜਾਂਦੀਆਂ, ਹਿੰਦੂ ਧਰਮ ਦੀਆਂ ਬੀਬੀਆਂ ਜਾਂ ਸਿੱਖ ਧਰਮ ਦੀਆਂ ਬੀਬੀਆਂ ਜਾਂ ਈਸਾਈ ਧਰਮ ਦੀਆਂ ਬੀਬੀਆਂ, ਉਹਨਾਂ ਨੂੰ ਲੈਣਾ ਚਾਹੀਦਾ ਸਬਕ ਵੀ ਤੁਸੀਂ ਆਪ ਵੀ ਜਾਂਦੀਆਂ, ਨਾਲ ਜਵਾਨ ਕੁੜੀਆਂ ਲੈ ਕੇ ਵੀ ਜਾਂਦੀਆਂ। ਜਿਹਦੀ ਲੱਤ ਤੇ ਆਪ ਰਾਡ ਪਿਆ ਹੈ, ਜਿਹਨੇ ਹੁਣ ਕਹਿੰਦਾ ਮੇਰੇ ਛੋਟੇ ਛੋਟੇ ਬੱਚੇ ਹੈਗੇ ਨੇ, ਤੁਸੀਂ ਉਹਨਾਂ ਕੋਲ ਜਾਂਦੇ ਹੈਗੇ। ਇਹ ਪਖੰਡੀ ਨੇ, ਲੁਟੇਰੇ ਨੇ, ਇਹ ਪਖੰਡੀ ਸਾਧ ਨੇ, ਇਹ ਪਖੰਡੀ ਸਾਧ ਨਹੀਂ, ਇਹ ਸਾਹਣ ਨੇ ਸਰਕਾਰੀ। ਵੋਟਾਂ ਦੀ ਖਾਤਰ ਇਹਨਾਂ ਕੋਲ ਲੋਕ ਜਾ ਕੇ ਪੈਰੀਂ ਪੈਂਦੇ ਹੈਗੇ ਨੇ। ਇਹ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ। ਦੇਖੋ, ਸਿਰਸੇ ਵਾਲੇ ਨੂੰ 20-20 ਸਾਲ ਦੀਆਂ ਦੋ ਸਜ਼ਾ ਹੋਈਆਂ। ਠੀਕ ਹੈ ਕਿ ਹਰਿਆਣੇ ਦੇ ਬੀਜੇਪੀ ਜਾਂ ਸੈਂਟਰ ਦੀ ਬੀਜੇਪੀ ਉਹਨਾਂ ਨੂੰ ਪਰੋਲ ਦੇਈ ਜਾ ਰਹੀ ਹੈ, ਪਰ ਉੱਥੇ ਬੀਬੀਆਂ ਫਿਰ ਧੀਆਂ ਪੁੱਤਾਂ ਲੈ ਕੇ ਜਾ ਰਹੀਆਂ। ਆਹ ਜਿਹੜਾ ਬਜਿੰਦਰ ਸਿੰਘ ਆਪੇ ਬਣਿਆ, ਇਹ ਪਹਿਲਾਂ ਹੀ ਜਮਨਾ ਨਗਰ ਦਾ ਰਹਿਣ ਵਾਲਾ, ਪਹਿਲਾਂ ਹੀ ਕਤਲ ਕੇਸ ਦੇ ਵਿੱਚ ਸਜ਼ਾ ਭੁਗਤੀ, ਇੱਥੇ ਆ ਕੇ ਪਖੰਡੀ ਬਣ ਗਿਆ ਪਾਦਰੀ। ਪੰਜਾਬ ਦੇ ਪਖੰਡੀ ਪਾਦਰੀਆਂ ਨੇ ਬੇੜਾ ਗਰਕ ਕੀਤਾ ਹੋਇਆ, ਇੰਨੇ ਜ਼ਿਆਦੇ ਨੇ, ਜਣਾ ਖਣਾ ਪਾਦਰੀ ਬਣ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਝੂਠੇ ਫਰਜ਼ੀ ਜੀਆਂ ਪਾਣੀ ਸਿੱਟੇ ਸੁੱਟ ਤੇ ਆ ਗਏ। ਪਖੰਡ ਨੇ, ਬੀਬੀਆਂ ਜਾ ਕੇ ਡਰਾ, ਇਹ ਪੈਸੇ ਜਿਹੜੀਆਂ ਪਖੰਡ ਨਹੀਂ ਕਹਿੰਦੇ ਮੈਂ ਤੇਰੇ ਤੇ ਪਾਣੀ ਸੁੱਟਾਂ, ਤੂੰ ਤੜਫਣ ਲੱਗ ਪਏ, ਉਹ ਦਿਹਾੜੀ ਤੇ ਹੁੰਦੀਆਂ ਨੇ। ਬੰਦਾ ਉਹਨਾਂ ਦੇ ਮੈਨੂੰ ਹੈਰਾਨ, ਉਹਨਾਂ ਦੇ ਬੰਦੇ ਵੀ ਘਰ ਵਾਲੇ ਵੀ ਪਤਾ ਨਹੀਂ ਕੀ ਸੋਚਦੇ ਕਿ ਆਪਣੀਆਂ ਬੀਬੀਆਂ ਲਾ ਕੇ ਸੁਰਖੀਆਂ ਬਿੰਦੀਆਂ ਲਾ ਕੇ ਤੋਰ ਦਿੰਦੇ ਹੋ। ਯਾਰ ਇਹ ਕੀ ਹੈ ਪਖੰਡ? ਜਾ ਕੇ ਗੁਰੂ ਘਰ, ਮੰਦਰ ਜਾਂ ਜਿੱਥੇ ਵੀ ਤੁਹਾਡੀ ਸ਼ਰਧਾ ਉੱਥੇ ਜਾ ਕੇ ਸੇਵਾ ਕਰ ਲਓ। ਤੁਸੀਂ ਇਹਨਾਂ ਬਾਬਿਆਂ ਦੇ ਜਾ ਕੇ ਚੌਂਕੀਆਂ ਭਰਨੀਆਂ ਹੈਗੀਆਂ। ਅੱਜ ਇਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ, ਹੋਣਾ ਚਾਹੀਦਾ ਹੈਗਾ, ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ। ਇਹ ਤੇ ਅਰਬ ਕੰਟਰੀਆਂ ਵਾਂਗੂ ਇਹੋ ਜਿਹਿਆਂ ਨੂੰ ਨੰਗੇ ਕਰਕੇ ਪਹਿਲਾਂ ਕੋੜੇ ਮਾਰਨੇ ਚਾਹੀਦੇ ਹੈਗੇ ਨੇ, ਫਿਰ ਚੌਂਕ ਤੇ ਟੰਗ ਕੇ ਛਿੱਤਰ ਮਾਰਨੇ ਚਾਹੀਦੇ ਨੇ, ਫਿਰ ਰੋੜੇ ਮਾਰਨੇ ਚਾਹੀਦੇ ਨੇ, ਫਿਰ ਜਿਵੇਂ ਅਰਬ ਕੰਟਰੀਆਂ ਦੇ, ਫਿਰ ਜੇ ਇੱਥੇ ਲੋਕਾਂ ਨੇ ਬਣਨਾ ਹੈਗਾ। ਔਰ ਆਹ ਦੇਖੋ ਇਹਨੇ ਕਿੰਨੇ ਇੱਥੇ ਜੀ ਪਨੀ ਐਡੀ ਵੱਡੀ ਜਗ੍ਹਾ ਲੈ ਲਈ, 20-20 ਬੰਦੇ ਪੰਜਾਬ ਪੁਲਿਸ ਦੇ ਤੋਰ ਕੇ ਰੱਖੇ ਸੀ ਸਰਕਾਰਾਂ ਨੇ। ਮਤਲਬ ਇਹ ਬੰਦੇ ਹੈ ਕਿ ਪਖੰਡੀ ਆ, ਵੋਟਾਂ ਦੇ ਚੱਕਰ ਦੇ ਵਿੱਚ ਇਹ ਏਡੇ ਵੱਡੇ ਬਣ ਗਏ। ਹੁਣ ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਖੇਹ ਖਾਂਦਾ, ਹੁਣ ਕਹਿੰਦਾ ਮੇਰੇ ਛੋਟੇ ਛੋਟੇ ਨਿਆਣੇ, ਮੇਰੇ ਕਹਿੰਦਾ ਰਾਡ ਪਈ ਆ, ਵੀ ਜੇ ਤੈਨੂੰ ਹੁਣ ਜਾਦੂ ਟੂਣਾ ਆਉਂਦਾ ਏ, ਜੇ ਤੇਰੇ 'ਚ ਇੰਨੀਆਂ ਸ਼ਕਤੀਆਂ ਤੇ ਆਪਣੀ ਰਾਡ ਕੱਢ ਦਿੰਦਾ ਵਿੱਚੋਂ,
ਮਾਫੀ ਵਗੈਰਾ, ਸਜ਼ਾ ਤੋਂ ਮਾਫੀ ਮੰਗਵਾ ਲੈਂਦਾ।
ਹਾਂ, ਮਤਲਬ ਇਹ ਪਖੰਡ, ਇਹ ਬੀਬੀਆਂ ਵੇਖੋ, ਫੇਰ ਦੇਖੋ ਵੀ ਹੁਣ ਬੀਬੀਆਂ ਨੇ, ਲੋਕਾਂ ਨੇ ਕਹਿਣਾ ਜੀ ਧੱਕਾ ਹੋ ਗਿਆ ਜੀ ਇਹਦੇ ਨਾਲ। ਕਾਹਦਾ ਧੱਕਾ ਹੋ ਗਿਆ? ਤੁਸੀਂ ਮਾੜੇ ਕਰਮ ਕਰਦੇ ਹੋ ਤੇ ਉਹਦੀ ਸਜ਼ਾ ਮਿਲਣੀ ਹੈਗੀ ਆ। ਇਸ ਕਰਕੇ ਚਾਹੀਦਾ ਇਹ ਜਿਹੜੇ ਪਖੰਡੀ, ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਕੋਲ ਸਾਰੇ ਕੋਲ ਸਿਕਿਉਰਿਟੀ ਵਾਪਸ ਲੈਣੀ ਚਾਹੀਦੀ ਹੈਗੀ ਆ। ਠੀਕ ਹੈ ਜੀ, ਇਹਨਾਂ ਦੇ ਜਿਹੜੇ ਡੇਰੇ ਨੇ ਸੀਲ ਕਰਨੇ ਚਾਹੀਦੇ ਹੈਗੇ ਨੇ। ਮਤਲਬ ਇਹਨਾਂ ਦਾ ਡੇਰਾ ਸੀਲ ਹੋਣਾ ਚਾਹੀਦਾ ਹੈਗਾ, ਕਿਉਂਕਿ ਇਹ ਹੁਣ ਸਜ਼ਾ ਭੁਗਤੂਗਾ, ਇਹਦੇ ਇੱਕ ਹੋਰ ਉੱਗ ਖਲੋਊਗਾ। ਇਦਾਂ ਦੇ ਬਥੇਰੇ ਪਖੰਡੀ, ਇਹ ਬਹੁਤ ਜ਼ਿਆਦਾ ਪਖੰਡੀ। ਇੱਕ ਪਿਛਲੇ ਪਤਾ ਨਹੀਂ ਕਿੰਨੇ, ਮੇਰੇ ਖਿਆਲ ਨਾਲ ਪਿਛਲੇ 11 ਸਾਲ ਤੋਂ ਫਰਿੱਜ 'ਚ ਹੀ ਲੱਗਾ ਹੈਗਾ। ਠੀਕ ਹੈ, ਇੱਕ ਇੱਥੇ ਭਨਿਆਰੇ ਵਾਲਾ ਹੁੰਦਾ ਸੀ, ਇੱਕ ਇਹ ਆ ਗਏ ਪਾਦਰੀ ਆ ਗਏ ਨੇ। ਜਿਹੜਾ ਬੀਬੀਆਂ ਜਾਂ ਬੰਦੇ ਜਿਹੜੇ ਜਾਂਦੇ, ਪੜ੍ਹੇ ਲਿਖੇ ਲੋਕ ਵੀ ਜਾ ਰਹੇ ਨੇ, ਵੀ ਹੈਰਾਨੀ ਆਉਂਦੀ ਯਾਰ, ਕੋਈ ਨਾ ਕੋਈ ਅਕਲ ਨੂੰ ਹੱਥ ਮਾਰੋ ਵੀ ਕੀ ਹੈ। ਤੁਸੀਂ ਆਪਣੀ ਸ਼ਰਧਾ ਦੇ ਧਾਰਮਿਕ ਜਿਹੜੇ ਗੁਰਦੁਆਰੇ, ਮੰਦਿਰ, ਜਿੱਥੇ ਜਾਣਾ ਜਾਓ, ਗਿਰਜਾ ਘਰ ਜਾਓ, ਇਹਨਾਂ ਕੋਲ ਕਿਉਂ ਜਾਂਦੇ ਹੈਗੇ ਜੇ ਤੁਹਾਨੂੰ ਵਿਸ਼ਵਾਸ ਹੈ? ਔਰ ਸਭ ਤੋਂ ਵੱਡਾ ਪੰਜਾਬ ਦੀ ਧਰਤੀ ਤੇ ਜੋ ਬਾਬਾ ਨਾਨਕ ਜੀ ਸਾਨੂੰ ਦੇ ਗਏ ਫਲਸਫਾ ਤੇ ਨਾ, ਠੀਕ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਸ ਤੋਂ ਵੱਡਾ ਤੇ ਮੂਲ ਮੰਤਰ ਨਹੀਂ ਹੈਗਾ। ਤੇ ਬੀਬੀਆਂ ਚੰਗੀਆਂ ਭਲੀਆਂ ਜਾ ਕੇ, ਬੰਦੇ ਚੰਗੇ ਭਲੇ ਜਾ ਕੇ ਇੱਥੇ ਜੋ ਨੱਕ ਰਗੜਦੇ, ਨੱਕ ਰਗੜਦੇ, ਕੀ ਕੀ ਮਿਲਿਆ ਹੈਗਾ?
ਅੱਜ ਪੀੜਤ ਪਰਿਵਾਰ ਵੱਲੋਂ ਅੱਜ ਇੱਕ ਬੜੀ ਵੱਡੀ ਗੱਲ ਵੀ ਕਹਿ ਦਿੱਤੀ ਗਈ। ਉਹ ਕਹਿੰਦੇ ਵੀ ਸਰਕਾਰ ਵੇਖ ਸਕਦੀ ਹੈ, ਪੁਲਿਸ ਵੇਖ ਸਕਦੀ ਹੈ, ਪਰ ਜੁਡੀਸ਼ਰੀ ਨਹੀਂ ਵੇਖ ਸਕਦੀ ਹੈਗੀ।
ਦੇਖੋ, ਸਾਡੀਆਂ ਅਦਾਲਤਾਂ, ਕਿਉਂ ਅਸੀਂ ਭਰੋਸਾ ਕਰਦੇ ਅਦਾਲਤਾਂ ਤੇ ਜਾਂ ਮੀਡੀਆ ਤੇ ਵੀ ਜੇ ਸਿਸਟਮ ਸਾਨੂੰ ਇਨਸਾਫ ਨਹੀਂ ਦਿੰਦਾ? ਲੋਕ ਮੀਡੀਆ ਕੋਲ ਜਾਂਦੇ ਹੈਗੇ ਨੇ ਵੀ ਸਾਡੀ ਗੱਲ ਸੁਣੂਗੀ, ਸਰਕਾਰ ਤੱਕ ਪਹੁੰਚੂਗੀ, ਅਦਾਲਤਾਂ ਤੱਕ ਪਹੁੰਚੂਗੀ। ਫਿਰ ਅਦਾਲਤਾਂ, ਇਸੇ ਕਰਕੇ ਨਾ ਤੇ ਲੋਕਾਂ ਦਾ ਪੁਲਿਸ ਤੇ ਵਿਸ਼ਵਾਸ ਰਹਿ ਗਿਆ, ਨਾ ਸਰਕਾਰਾਂ ਤੇ ਵਿਸ਼ਵਾਸ ਰਹਿ ਗਿਆ, ਤੇ ਲੋਕਾਂ ਦਾ ਜਾਂ ਮੀਡੀਆ ਤੇ ਥੋੜ੍ਹਾ ਬਹੁਤਾ ਵਿਸ਼ਵਾਸ ਹੈ ਤੇ ਜਾਂ ਫਿਰ ਕੋਰਟਾਂ ਤੇ ਵਿਸ਼ਵਾਸ ਹੈ। ਹੁਣ ਇਹੋ ਜਿਹੇ ਮਸਲੇ ਤੇ ਕੋਰਟ ਨੇ ਇਨਸਾਫ ਦੇ ਦਿੱਤਾ। ਉਹ ਬੀਬੀ ਜਿਹੜੀ ਪੀੜਤ ਵਿਚਾਰੀ ਆ, ਉਹਦੇ ਘਰ ਵਾਲੇ ਤੇ ਇਸ ਪਾਦਰੀ ਨੇ, ਇਹ ਇਹੋ ਜਿਹੇ ਲੁੱਚੇ ਨੇ ਜਿਹੜੇ ਇਹ ਲੋਕ ਹੈਗੇ ਨੇ, ਜਿਹੜੇ ਇਦਾਂ ਦੇ ਪਖੰਡੀ ਨੇ, ਉਸ ਤੇ ਸਰਕਾਰਾਂ ਨੇ ਮਿਲ ਕੇ ਜਾਂ ਅਧਿਕਾਰੀਆਂ ਨੇ ਮਿਲ ਕੇ ਉਹਦੇ ਘਰ ਵਾਲੇ ਤੇ ਝੂਠਾ ਮੁਕੱਦਮਾ ਦਰਜ ਕਰਵਾ ਦਿੱਤਾ। ਉਹ ਵਿਚਾਰਾ ਕਈ ਮਹੀਨੇ ਬੁੜੈਲ ਜੇਲ੍ਹ ਦੇ ਵਿੱਚ ਰਿਹਾ, ਕਈ ਮਹੀਨੇ ਕਪੂਰਥਲੇ ਜੇਲ੍ਹ ਦੇ ਵਿੱਚ ਰਿਹਾ। ਫਿਰ ਉਹਨੂੰ ਡਰਾਇਆ, ਧਮਕਾਇਆ, ਝੂਠਾ ਪਰਚਾ ਦਰਜ ਕਰਵਾਇਆ ਜੋ ਦੱਸਦੇ ਨੇ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਖਰੀਦਣ ਦੀ ਯਤਨ ਕੀਤਾ। ਯਾਰ, ਬੰਦੇ ਅਣਖੀ ਹੁੰਦੇ ਨੇ ਸਾਰੇ, ਬੇਸ਼ਰਮ ਨਹੀਂ ਹੁੰਦੇ, ਬੇਅਣਖੀ ਨਹੀਂ ਹੁੰਦੇ। ਉਹ ਅਣਖ ਆ ਵੀ ਇੱਕ ਤੇ ਮੇਰੀ ਘਰਵਾਲੀ ਦੀ ਤੂੰ ਇੱਜ਼ਤ ਲੁੱਟ ਲਈ, ਦੂਜਾ ਮੈਨੂੰ 5 ਕਰੋੜ ਰੁਪਈਆ ਆਫਰ ਕਰ ਰਿਹਾ, ਮੈਂ ਆਪਣੀ ਘਰਵਾਲੀ ਦੇ ਨਾਲ ਨਜ਼ਰ ਕਿੱਥੋਂ ਮਿਲਾਊਂਗਾ? ਮੰਨ ਲਓ ਜਿਹੜਾ ਵੀ ਬੰਦਾ, ਜੇ ਉਹ ਸਿੱਖ ਧਰਮ ਦੇ ਵਿੱਚ ਆ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰੀ ਦੇ ਵਿੱਚ ਇਹ ਕਹਿੰਦੇ ਕਿ ਅਸੀਂ ਜੀਵਨ ਭਰ ਇਕੱਠੇ ਰਵਾਂਗੇ, ਜਾਂ ਜੇ ਉਹ ਫੇਰੇ ਲੈਂਦੇ ਨੇ ਹਿੰਦੂ ਰੀਤੀ ਰਿਵਾਜ਼ਾਂ ਦੇ ਵਿੱਚ, ਹਨਾ, ਵੀ ਸੱਤ ਜਨਮਾਂ ਤੱਕ ਇਕੱਠੇ ਰਵਾਂਗੇ, ਤੇ ਤੁਸੀਂ ਉਸ ਬੰਦੇ ਨੂੰ ਕਹਿੰਦੇ ਵੀ ਤੇਰੀ ਘਰ ਵਾਲੀ ਦੀ ਇੱਜ਼ਤ ਲੁੱਟ ਲਈ ਹੈ ਤੇ ਚੱਲ ਤੇ 5 ਕਰੋੜ ਲੈ ਲੈ ਤੇ ਚੁੱਪ ਕਰ ਜਾ। ਸਾਰੇ ਬੰਦੇ ਜਿਹੜੇ ਨੇ ਅਣਖੀ, ਬੇਅਣਖ ਨਹੀਂ ਹੁੰਦੇ, ਬੇਈਮਾਨ ਹੁੰਦੇ, ਅਣਖੀ ਵੀ ਹੁੰਦੇ, ਜ਼ਮੀਰਾਂ ਵਾਲੇ ਵੀ ਹੁੰਦੇ ਨੇ। ਇਸ ਕਰਕੇ ਉਹ ਚੰਗਾ, ਉਹਨੇ ਕਈਆਂ ਨੂੰ ਲੋਕਾਂ ਨੂੰ ਰਾਹ ਦਿਖਾਇਆ ਹੋਊਗਾ ਕਿ ਇਸ ਮਸਲੇ ਦੇ ਵਿੱਚ। ਔਰ ਜਿੰਨਾ ਸਰਕਾਰਾਂ ਨੇ, ਪੋਲੀਟੀਸ਼ੀਅਨਾਂ ਨੂੰ ਸਿਕਿਉਰਿਟੀ ਦਿੱਤੀ ਹੈਗੀ, ਲੋਕਾਂ ਨੂੰ ਉਹਨਾਂ ਨੂੰ ਵੀ ਜਵਾਬ ਲੈਣਾ ਚਾਹੀਦਾ ਉਹਨਾਂ ਕੋਲ ਵੀ ਇਹੋ ਜਿਹੇ ਜਿਹੜੇ ਗੰਦੇ ਬੰਦੇ ਆ ਗਏ ਨੇ, ਜਿਹੜੇ ਝੂਠੇ ਪਖੰਡੀ ਸਰਕਾਰੀ ਸਾਹਣ ਨੇ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟਦੇ ਹੈਗੇ ਨੇ, ਇਹੋ ਜਿਹੇ ਨੂੰ ਸਿਕਿਉਰਿਟੀ ਇਹਨਾਂ ਔਰ ਇਹਨਾਂ ਕੋਲ, ਇਹੋ ਲੋਕਾਂ ਕੋਲ ਵੋਟਾਂ ਮੰਗਦੇ ਨੇ। ਇੱਕ ਕਪੂਰਥਲੇ ਦੇ ਵਿੱਚ ਇਹਦਾ ਕੇਸ ਦਰਜ ਆ, ਇੱਕ ਇਹ ਬੀਬੀ ਵਾਲਾ ਕੇਸ ਆ ਗਿਆ, ਇੱਕ ਇਹਨੇ ਆਪਣੇ ਦਫ਼ਤਰ ਦੇ ਵਿੱਚ ਜਵਾਕ ਵਿਚਾਰੀ ਨੇ ਚੁੱਕਿਆ ਹੈਗਾ, ਉਹਦੇ ਕੰਮ ਕਰਦੀ, ਉਹਦੇ ਪਹਿਲਾਂ ਮੂੰਹ ਤੇ ਕਾਪੀ ਮਾਰੀ, ਫਿਰ ਥੱਪੜ ਮਾਰੇ। ਮੈਨੂੰ ਲੱਗਦਾ ਇਹਨੂੰ 20-20 ਸਾਲ ਦੀਆਂ 3 ਸਾਲ ਸਜ਼ਾ ਦੇਣੀਆਂ ਚਾਹੀਦੀਆਂ ਹੈਗੀਆਂ। ਔਰ ਬਾਕੀ ਵੀ ਲੋਕਾਂ ਨੂੰ ਚਾਹੀਦਾ ਜਿਹੜੇ ਪਖੰਡੀ ਨੇ, ਠੀਕ ਹੈ, ਪਖੰਡੀਆਂ ਦੇ ਦਰਵਾਜ਼ੇ ਬੰਦ ਕਰਨੇ ਚਾਹੀਦੇ ਨੇ। ਇਹਨਾਂ ਦੀਆਂ ਜਿਹੜੀਆਂ ਖੁੱਲੀਆਂ ਨਵੀਆਂ ਨਵੀਆਂ ਮਿਨਿਸਟਰੀਆਂ ਖੁੱਲੀਆਂ ਹੈਗੀਆਂ ਨੇ, ਠੀਕ ਹੈ, ਇਹ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ। ਇਹ ਪੰਜਾਬ ਦਾ ਵੀ ਵਾਤਾਵਰਨ ਖਰਾਬ ਕਰ ਰਹੇ ਹੈਗੇ ਨੇ ਇਹੋ ਜਿਹੇ ਲੋਕ। ਕੋਈ ਲੋਕਾਂ ਨੂੰ, ਗਰੀਬਾਂ ਨੂੰ ਜਿਹੜਾ ਵਾ ਡਰਾ ਕੇ ਧਮਕਾ ਕੇ ਵੀ ਤੁਹਾਡੇ ਨਿਆਣੇ ਅਮਰੀਕਾ ਭੇਜ ਦਾਂਗੇ, ਤੁਹਾਡੇ ਨਿਆਣੇ ਫਲਾਣੇ ਦੇਸ਼ ਵਿੱਚ ਭੇਜ ਦਾਂਗੇ, ਸਕੂਲਾਂ, ਕਿਉਂਕਿ ਇਹਨਾਂ ਦੇ ਸਕੂਲ ਬਹੁਤ ਆ, ਅਸੀਂ ਉੱਥੇ ਰਲ ਕੇ ਜਿਹੜੇ ਐਡਮਿਸ਼ਨਾਂ ਜਿਹੜੀਆਂ ਕਰਵਾ ਦਾਂਗੇ, ਤੁਹਾਡੀ ਪੜ੍ਹਾਈ ਫ੍ਰੀ ਹੋਏਗੀ। ਇੱਕ ਜਲੰਧਰ ਦਾ ਵੀ ਇੱਕ ਵੱਡਾ ਜਿਹੜਾ ਬੈਪਟਿਸਟ ਜਿਹਨੂੰ ਕਹਿੰਦੇ ਹੈਗੇ, ਉਹ ਵੀ ਇਸੇ ਕੇਸ ਦੇ ਵਿੱਚ ਫੜਿਆ ਗਿਆ। ਇਸ ਕਰਕੇ ਲੋਕਾਂ ਨੂੰ ਚਾਹੀਦਾ, ਖਾਸ ਕਰਕੇ ਬੀਬੀਆਂ ਨੂੰ, ਇਹ ਕੀ ਕਰਦੇ ਨੇ, ਪਹਿਲਾਂ 10-12 ਬੀਬੀਆਂ ਜਿਹੀਆਂ ਰੱਖ ਲੈਂਦੇ ਨੇ, ਉਹ ਫਿਰ ਹੌਲੀ ਹੌਲੀ ਬੀਬੀਆਂ ਨੂੰ ਜੋੜਨਾ ਕਹਿੰਦੇ। ਉਹ ਨਿੱਕੇ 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 ਜਿਹੜੇ ਪਖੰਡ ਕਰਵਾਉਂਦੇ, ਬੱਚਿਆਂ ਕੋਲ ਪਖੰਡ ਕਰਾਉਂਦੇ, ਬੱਚੇ ਤੇ ਕੱਚੀਆਂ ਸਲੇਟਾਂ ਹੁੰਦੇ ਨੇ, ਉਹਨਾਂ ਦੇ ਦਿਲਾਂ ਤੇ ਮਨਾਂ ਤੇ ਜੋ ਤੁਸੀਂ ਉਕਰ ਦੋਗੇ ਉਹੀ ਰਹੂਗਾ। ਔਰ ਇਹ ਪਾਣੀ ਜਾਂ ਪਾਣੀ ਕੀ ਸੁੱਟਦੇ ਹੈਗੇ ਨੇ ਵੀ ਜੇ ਚੰਗਾ ਭਲਾ ਇੱਕ ਹੋਰ ਇਦਾਂ ਦਾ ਇੱਕ ਪਖੰਡੀ ਹੈਗਾ, ਕਹਿੰਦੇ ਲੋਕਾਂ ਦੀਆਂ ਤੀਵੀਆਂ ਤੇ ਬੁੜੀਆਂ ਤੇ ਧੀਆਂ ਨੂੰ ਵਿੱਚ ਉਹ ਠੀਕ ਕਰਦਾ, ਆਪਣੀ ਕੁੜੀ ਦਾ ਬਾਹਰੋਂ ਇਲਾਜ ਕਰਵਾ ਕੇ ਆਇਆ ਹੈਗਾ। ਤੇ ਉਹ ਲੋਕਾਂ ਨੂੰ ਪੁੱਛਣਾ ਚਾਹੀਦਾ ਵੀ ਜਿਹੜਾ ਆਪਣੀ ਧੀ ਦਾ ਨਹੀਂ ਇਲਾਜ ਬਾਹਰੋਂ ਕਰਵਾ ਕੇ ਆਇਆ, ਉਹ ਤੁਹਾਡਾ ਕਿਵੇਂ ਕਰ ਲੂਗਾ? ਤੇ ਜੇ ਇਹਦੇ ਕੋਲ ਇੰਨੀ ਸ਼ਕਤੀ ਸੀ ਤੇ ਫਿਰ ਆਪਣੀ ਲੱਤ 'ਚ ਰਾਡ ਕੱਢ ਲੈਂਦਾ ਹੈਗਾ, ਜਾਂ ਅੱਜ ਫਿਰ ਇਦਾਂ ਦੇ ਲਿਆਉਂਦਾ ਘਰੋਂ ਆਪਣੇ ਪਾਣੀ ਜਿਹਾ ਤੇ ਜੱਜ ਦੇ ਉੱਪਰ ਸੁੱਟ ਜਾਂਦਾ ਤੇ ਜੱਜ ਸਾਹਿਬ ਅੰਨੇ ਹੋ ਜਾਂਦੇ ਤੇ ਬਰੀ ਹੋ ਜਾਂਦਾ। ਮਤਲਬ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਕਿ ਪਖੰਡੀ ਨੇ, ਪਖੰਡ ਨੇ, ਇਹ ਸਾਇੰਸ ਦਾ ਯੁੱਗ ਆ, ਇਹ ਪਖੰਡ ਤੇ ਕਦੀ ਵੀ ਨਹੀਂ ਰਹਿ ਗਏ। ਠੀਕ ਹੈ ਕਿ ਪਿਛਲੇ ਸਮਿਆਂ 'ਚ ਸਦੀਆਂ ਲੋਕੀ ਡਰ ਜਾਂਦੇ, ਬਿਜਲੀ ਚਮਕੀ ਲੋਕੀ ਡਰ ਗਏ, ਬਿੱਲੀ ਲੰਘ ਗਈ ਲੋਕੀ ਡਰ ਗਏ, ਛਿੱਕ ਮਾਰ ਗਏ ਲੋਕੀ ਡਰ ਗਏ, ਉਦੋਂ ਅਨਪੜ੍ਹਤਾ ਸੀ। ਠੀਕ ਹੈ, ਇਸ ਕਰਕੇ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈਗਾ। ਔਰ ਦੂਜੀ ਗੱਲ ਹੈ ਕਿ ਇਹ ਸਰਕਾਰ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਜਿਹੜੇ ਬਾਬੇ ਆ ਨਾ, ਇਹਨਾਂ ਦੇ ਬੰਦ ਕਰ ਦੇਣੇ ਚਾਹੀਦੇ ਹੈਗੇ ਇਹ ਜਿਹੜਾ। ਔਰ ਹਾਲਾਂਕਿ ਔਰ ਜਿੰਨਾ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਝੂਠੇ ਪਾਦਰੀਆਂ ਨੇ, ਹੋ ਸਕਦਾ ਚੰਗੇ ਪਾਦਰੀ ਬਣੇ, ਪਰ ਇਹਨਾਂ ਚੋਂ ਬਹੁਤਾਤ ਜਿਹੜੇ ਕਿ ਝੂਠੇ ਨੇ, ਫਰਜ਼ੀ ਨੇ, ਠੀਕ ਹੈ, ਇਹੋ ਜਿਹੇ ਨੇ ਲਫੰਗੇ ਟਾਈਪ ਜੇ, ਇਹਨਾਂ ਦੇ ਬੰਦ ਕਰਨੀਆਂ ਚਾਹੀਦੀਆਂ ਦੁਕਾਨਾਂ। ਅਸਲ 'ਚ ਦੁਕਾਨਾਂ ਖੋਲ੍ਹ ਕੇ ਬੈਠੇ ਨੇ। ਤੇ ਇਹ ਕੀ ਹੈ ਨਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਸੇ ਪਾਦਰੀ ਦੀ। ਇੱਕ ਚੰਗੀ ਭਲੀ ਕਹਿੰਦੀ ਮੇਰੇ ਘਰ ਵਾਲੇ ਕੋਲ ਕਤਲ ਹੋ ਗਿਆ, ਜਿਹਨੂੰ ਬਰੀ ਕਰ ਦਿਓ। ਕਹਿੰਦਾ ਲਓ ਜੀ ਹੋ ਗਿਆ, ਅੱਜ ਆਪ ਨੂੰ ਸਜ਼ਾ ਹੋ ਗਈ। ਉਹ ਬੀਬੀ ਵੀ ਫੜ ਕੇ ਲਿਆਉਣੀ ਚਾਹੀਦੀ ਹੈਗੀ ਹੈ। ਲਾਜ਼ਮੀ ਤੌਰ ਤੇ ਬੀਬੀ ਨੇ ਪੈਸੇ ਲਏ ਹੋਣਗੇ, ਇਹੋ ਜਿਹੀਆਂ ਬੀਬੀਆਂ ਪੈਸੇ ਦਿਹਾੜੀ ਤੇ ਆਉਂਦੀਆਂ ਹੈਗੀਆਂ ਨੇ। ਇਸ ਕਰਕੇ ਚਾਹੀਦਾ ਇਹ ਖਾਸ ਕਰਕੇ ਨਾ ਜੀ, ਇਹ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਇਹ ਪਾਦਰੀ ਆਏ ਨੇ, ਇੱਥੇ ਧਰਮ ਪਰਿਵਰਤਨ ਬਹੁਤ ਜ਼ਿਆਦਾ ਹੋ ਰਿਹਾ। ਇਸ ਮਸਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਸਟੈਂਡ ਸਖਤ ਲੈਣੇ ਚਾਹੀਦੇ। ਹਾਲਾਂਕਿ ਹੁਣ ਨਵੇਂ ਜਥੇਦਾਰ ਸਾਹਿਬ ਗਏ ਨੇ ਮਾਝੇ ਦੇ ਵਿੱਚ, ਉਹ ਉੱਥੇ ਜ਼ਿਆਦਾ ਜਿਹੜੀ ਉਹ ਬੈਲਟ ਹੈਗੀ ਆ, ਉੱਥੇ ਬਹੁਤ ਜ਼ਿਆਦਾ ਈਸਾਈ ਧਰਮ ਲੋਕੀ ਅਡੋਪਟ ਕਰ ਰਹੇ ਨੇ। ਇਹਨਾਂ ਲੋਕਾਂ ਨੂੰ ਇੱਥੋਂ ਬਾਹਰ ਕੱਢਣਾ ਚਾਹੀਦਾ ਹੈਗਾ। ਹਾਲਾਂਕਿ ਠੀਕ ਹੈ, ਹਰ ਇੱਕ ਦਾ ਰਾਈਟ ਆ ਵੀ ਧਰਮ ਪਰਿਵਰਤਨ, ਮੈਨੂੰ ਇਸ ਧਰਮ 'ਚ ਨਹੀਂ, ਮੇਰੀ ਇਸ ਧਰਮ 'ਚ ਆਸਥਾ, ਪਰ ਉਹ ਲੋਕਾਂ ਦੇ ਡਿਪੈਂਡ। ਪਰ ਇਹ ਫਰੇਬ, ਝੂਠੇ ਡਰਾ ਧਮਕਾ ਕੇ, ਲਾਲਚ ਦੇ ਕੇ ਕਿਸੇ ਦਾ ਧਰਮ ਪਰਿਵਰਤਨ ਕਰਨਾ, ਇਹ ਸਰਾਸਰ ਜੁਰਮ ਆ। ਇਹਦੇ ਮੁਤਾਬਕ ਇਹਨਾਂ ਲੋਕਾਂ ਨੂੰ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ, ਪਰ ਪਰਮਾਤਮਾ ਨੂੰ ਸਜ਼ਾ ਦੇ ਦਿੱਤੀ ਹੈਗੀ। ਹੁਣ ਵੇਖੇ, ਹੁਣ ਤਰਲੇ ਕੱਢਦਾ ਨਾ, ਰੋਣ ਲੱਗ ਪਿਆ ਕਿ ਮੇਰੇ ਛੋਟੇ ਛੋਟੇ ਬੱਚੇ ਨੇ। ਭਈ ਤੇਰੇ ਕੋਲ ਤੇ ਗੈਬੀ ਸ਼ਕਤੀਆਂ ਸੀ, ਉਹ ਤੇਰੀਆਂ ਸ਼ਕਤੀਆਂ ਕਿੱਥੇ ਫੇਲ ਹੋ ਗਈਆਂ? ਤੂੰ ਤੇ ਕੋਰਟ ਦੇ ਵਿੱਚੋਂ ਹੀ ਉੱਡ ਜਾਂਦਾ। ਜੇ ਤੇਰੇ ਕੋਲ ਸ਼ਕਤੀ, ਮੱਖੀ ਬਣ ਕੇ, ਮੱਛਰ ਬਣ ਕੇ, ਕਾਂ ਬਣ ਕੇ, ਕਬੂਤਰ ਬਣ ਕੇ ਉੱਡ ਜਾਂਦਾ, ਜੇ ਤੇਰੇ 'ਚ ਇੰਨੀਆਂ ਸ਼ਕਤੀਆਂ ਸੀ। ਵਕੀਲ ਵੀ ਇੰਨੇ ਹੋ ਜਾਂਦੇ, ਪੁਲਿਸ ਵੀ ਇੰਨੀ ਹੋ ਜਾਂਦੀ, ਜੱਜ ਸਾਹਿਬ ਵੀ, ਉਹ ਵੀ ਆਪਣਾ ਫੈਸਲਾ ਚੁਣ ਲੱਗੇ, ਉਹਨਾਂ ਦੀ ਕਲਮ ਟੁੱਟ ਜਾਂਦੀ, ਹਨਾ? ਫਿਰ ਤੂੰ ਕਰ ਦਿੰਦਾ, ਤੂੰ ਉੱਥੇ ਹਨੇਰਾ ਹੀ ਕਰ ਦਿੰਦਾ ਜੇ ਤੇਰੇ 'ਚ ਇੰਨੀ ਸ਼ਕਤੀਆਂ ਹੈਗੀਆਂ ਨੇ। ਜੇ ਤੇਰੇ 'ਚ ਵਾਕਈ ਤੂੰ ਬੜਾਪਨ ਕੀ ਹੈ ਤੇਰੇ 'ਚ, ਤੇ ਫਿਰ ਤੂੰ ਅੱਜ ਹੋ ਜਾਂਦਾ ਰਫੂ ਚੱਕਰ ਹੋ ਜਾਂਦਾ, ਗਾਇਬ ਹੋ ਜਾਂਦਾ। ਲੋਕਾਂ ਨੂੰ ਸਬਕ ਲੈਣਾ ਚਾਹੀਦਾ ਕਿ ਇੱਦਾਂ ਦੇ ਬਹੁਤ ਸਾਰੇ ਪਖੰਡੀ ਨੇ ਬਾਬੇ, ਉਹਨਾਂ ਪਖੰਡੀ ਬਾਬਿਆਂ ਤੋਂ, ਸਾਧਾਂ ਤੋਂ, ਪਾਦਰੀਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈਗਾ। ਔਰ ਮੈਨੂੰ ਤਾਂ ਹੈਰਾਨੀ ਕਿ ਲੋਕੀ ਇਹੋ ਜਿਹੇ ਜਿਹੜੇ ਲਫੰਗੇ ਲੋਕ ਨੇ, ਆਪਣੀਆਂ ਜਵਾਨ ਧੀਆਂ ਲੈ ਕੇ ਜਾਂਦੇ ਹੈਗੇ ਨੇ। ਯਾਰ ਘੱਟੋ ਘੱਟ ਜਿਹੜੇ ਸਾਡੇ ਪਵਿੱਤਰ ਗ੍ਰੰਥ ਨੇ, ਹਰ ਧਰਮ ਦਾ ਆਪਣਾ ਆਪਣਾ ਗ੍ਰੰਥ ਹੈ, ਖਾਸ ਕਰਕੇ ਚਾਹੇ ਆਪਾਂ ਸਿੱਖ ਧਰਮ ਦੀ ਗੱਲ ਕਰ ਲਈਏ, ਈਸਾਈ ਧਰਮ ਦੀ ਗੱਲ ਕਰ ਲਈਏ, ਹਿੰਦੂ ਧਰਮ ਦੀ ਗੱਲ ਕਰ ਲਈਏ, ਸਾਰੇ, ਹਨਾ, ਪਿਓਰ ਉਹੀ। ਤੁਸੀਂ ਜੇ ਤੁਹਾਡੇ ਕੋਲ ਪੜ੍ਹਨਾ ਆਉਂਦਾ ਤਾਂ ਪੜ੍ਹ ਲਓ, ਉਹ 'ਤੇ ਕਰ ਲਓ, ਜਾਂ ਚੰਗੇ ਜੇ ਕੋਈ ਕਿਸੇ ਨੇ ਚੰਗੇ ਪਾਦਰੀ ਕੋਲ ਜਾਓ, ਜਿੱਥੇ ਹਾਂ ਕੀ ਹੈ, ਚੰਗੇ ਪਾਠੀ ਕੋਲ ਜਾਓ, ਚੰਗੇ ਪੁਜਾਰੀ ਕੋਲ ਜਾਓ। ਪਰ ਇਹ ਹੈਰਾਨੀ ਵਾਲੀ ਗੱਲ ਆ ਕਿ ਇਹ ਜਿਹੜਾ ਨਾ ਇਹਨਾਂ ਲੋਕਾਂ ਨੇ, ਜਿਹੜੇ ਪਖੰਡੀ ਨੇ, ਇਹਨਾਂ ਨੇ ਸਮਾਜ ਦਾ ਹੀ ਅਸਲ ਦੇ ਵਿੱਚ ਬੇੜਾ ਗਰਕ ਕੀਤਾ। ਪਹਿਲਾਂ ਇਹੋ ਜਿਹੇ ਭਾੜੇ 'ਤੇ ਲੱਭਣਗੇ ਬੁੜੀਆਂ ਬੰਦੇ, ਉਹ ਜਾ ਕੇ ਪਿੰਡੋਂ ਪਿੰਡ ਪ੍ਰਚਾਰ ਕਰਦੇ ਨੇ। ਉਹਨਾਂ ਨੂੰ ਇਹਨਾਂ ਨੇ ਤਨਖਾਹਾਂ 'ਤੇ ਰੱਖਿਆ ਹੁੰਦਾ, ਦਿਹਾੜੀਆਂ 'ਤੇ ਰੱਖਿਆ ਹੁੰਦਾ ਕਿ ਅੱਜ ਤੂੰ ਇਹ ਹਮੇਸ਼ਾ ਸੌਫਟ ਟਾਰਗੇਟ ਹੁੰਦਾ, ਬੱਚੇ ਜਾਂ ਗਰੀਬ ਤਬਕਾ। ਉਹ ਗਰੀਬ ਤਬਕਾ ਵਿਚਾਰਾ ਜਿਹੜਾ ਵਾ, ਉਹ ਇਹਨਾਂ ਦੀ ਲਾਲਚ ਵਿੱਚ ਆ ਜਾਂਦਾ, ਗੱਲਾਂ 'ਚ ਆ ਜਾਂਦਾ ਹੈਗਾ।